ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ। ਸਾਡੇ ਬਹੁਤ ਹੀ ਪਿਆਰੇ ਮਹਿੰਦਰ Sood Virk ਜੀ ਬਹੁਤ ਹੀ ਤੇਜ਼ ਤਰਾਰ ਲੇਖਕ ਨੇ, ਸ਼ਾਇਰ ਨੇ, ਜਿਨ੍ਹਾਂ ਨੇ ਅਨੇਕਾਂ ਰਚਨਾਵਾਂ ਜਿਹੜੀਆਂ ਉਹ ਪਾਠਕਾਂ ਦੀ ਝੋਲੀ ਪਾਈਆਂ ਤੇ ਅੱਜ ਆਪਣੇ ਪਿਤਾ ਦੀ ਯਾਦ ਦੇ ਵਿੱਚ, ਪਿਤਾ ਗੁਲਜ਼ਾਰ ਗੁਲਜ਼ਾਰ ਚੰਦ ਜੀ ਦੀ ਯਾਦ ਦੇ ਵਿੱਚ ਆਪਣਾ ਤੀਜਾ ਕਾਵਿ ਸੰਗ੍ਰਹਿ ਸੱਚ ਵਾਂਗ ਕੱਚ ਜਿਹੜਾ ਉਹ ਰਿਲੀਜ਼ ਕਰਨ ਜਾ ਰਹੇ ਨੇ। ਇਹ ਜਿਹੜੀ ਰਸਮ ਆ, ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਹਰਵਿੰਦਰ ਦਾਸ ਜੀ ਈਸਪੁਰ ਵਾਲਿਆਂ ਨੇ ਆਪਣੇ ਕਰ ਕਮਲਾਂ ਦੇ ਨਾਲ ਕੀਤੀ ਹੈ। ਇਹਨਾਂ ਨੇ ਪਹਿਲਾਂ ਵੀ ਔਨਲਾਈਨ ਈ ਬੁੱਕਾਂ ਜਿਹੜੀਆਂ ਦੋ ਪਾਠਕਾਂ ਦੀ ਝੋਲੀ ਵਿੱਚ ਪਾਈਆਂ ਆ ਤੇ ਤੀਜੀ ਈ ਬੁੱਕ ਜਿਹੜੀ ਆ ਸੱਚ ਵਾਂਗ ਕੱਚ, ਉਹ ਅੱਜ ਪਾਠਕਾਂ ਦੇ ਅਰਪਿਤ ਕੀਤੀ ਹੈ। ਸੋ ਆਸ ਕਰਦੇ ਹਾਂ ਕਿ ਪਾਠਕ ਪਹਿਲਾਂ ਵਾਂਗ ਹੀ, ਪਹਿਲੀਆਂ ਪੁਸਤਕਾਂ ਦੇ ਵਾਂਗ ਹੀ ਇਸ ਪੁਸਤਕ ਨੂੰ ਪਿਆਰ ਦੇ ਦਿੰਦੇ ਹੋਏ ਇਹਦੀ ਕਲਮ ਨੂੰ ਹੋਰ ਜਿਹੜਾ ਬਲ ਆ ਉਹ ਬਖਸ਼ਣਗੇ। ਗੁਰੂ ਮਹਾਰਾਜ ਮਹਿੰਦਰ Sood Virk ਜੀ ਦੇ ਉੱਤੇ ਇਸੇ ਤਰ੍ਹਾਂ ਹੀ ਮਿਹਰ ਬਣਾਈ ਰੱਖਣ। ਸਾਰਿਆਂ ਨੂੰ ਜੈ ਗੁਰਦੇਵ, ਧੰਨਵਾਦ।